ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੇਖੋ ਕਿੰਨਾ ਖੁਸ਼ੀਆਂ ਵਾਲਾ ਦਿਨ ਆ। ਅਸੀਂ ਅੱਜ ਮੰਮੀ ਦੇ ਹੱਥ ਦਾ ਸਾਗ ਖਾਣਾ, ਉਹ ਵੀ 2 ਸਾਲ ਬਾਅਦ, ਕਿਉਂਕਿ ਪਿਛਲੇ ਤੋਂ ਪਿਛਲੇ ਸਾਲ ਜਦੋਂ ਬਣਾਇਆ ਸੀ ਮੰਮੀ ਨੇ ਦਸੰਬਰ ਜਨਵਰੀ 'ਚ, ਉਸ ਤੋਂ ਬਾਅਦ ਫਿਰ ਮੰਮੀ ਚਲੇ ਗਏ ਸੀ ਬਾਹਰ। ਬਾਹਰ ਤੋਂ ਬਾਅਦ ਫਿਰ ਹੁਣ ਪਿਛਲੀਆਂ ਸਰਦੀਆਂ ਵੀ ਇਦਾਂ ਹੀ ਨਿਕਲ ਗਈਆਂ। ਹੁਣ ਅਸੀਂ ਮੰਮੀ ਦੇ ਹੱਥ ਦਾ ਸਾਗ ਖਾਣਾ ਪਹਿਲੀ ਵਾਰ ਆ ਸਰਦੀਆਂ 'ਚ, ਔਰ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਇਸ ਗੱਲ ਦੀ। ਮੰਮੀ, ਸੱਚੀ ਕਹਿ ਰਹੀ ਹਾਂ, ਇੰਨਾ ਸਵਾਦ ਆ ਜਾਣਾ ਨਾ ਤੁਹਾਡੇ ਹੱਥ ਦਾ ਸਾਗ ਖਾ ਕੇ, ਕਿਉਂਕਿ ਮੰਮੀ ਨਾ ਸਾਗ ਇੰਨਾ ਕੁ ਜ਼ਿਆਦਾ ਸਵਾਦ ਬਣਾਉਂਦੇ ਨੇ। ਦੇਖੋ ਮੰਮੀ ਦੇ ਕੱਟਣ ਦਾ ਤਰੀਕਾ ਦੇਖੋ। ਮੰਮੀ ਦੇ ਜਾਣ ਤੋਂ ਬਾਅਦ ਨਾ, ਜਦੋਂ ਮੰਮੀ ਗਏ ਸੀ ਕੈਨੇਡਾ, ਅਸੀਂ ਘਰੇ ਬਣਾਇਆ ਸੀ ਮੈਂ ਤੇ ਦੀਦੀ ਨੇ, ਉਹ ਵੀ ਮੰਮੀ ਤੋਂ ਪੁੱਛ ਪੁੱਛ ਕੇ ਹੀ ਬਣਾਇਆ ਸੀ ਕਿਵੇਂ ਕਿਵੇਂ। ਸ਼ਾਇਦ ਤੁਸੀਂ ਵੀਡੀਓ ਦੇਖੀ ਹੋਣੀ ਆ ਤੇ ਕੱਢ ਕੇ ਦੇਖ ਲਿਓ। ਮੰਮੀ, ਹੁਣ ਤੁਸੀਂ ਦੱਸੋ ਇਹਦੇ ਵਿੱਚ ਕੀ ਕੀ ਪਾਇਆ?
ਇਹਦੇ ਵਿੱਚ ਦੇਸੀ ਸਰੋਂ, ਗੋਭੀ ਸਰੋਂ, ਮੇਥੇ ਤੇ ਪਾਲਕ।
ਓਕੇ, ਠੀਕ ਆ। ਮੇਥੇ ਤੇ ਪਾਲਕ, ਗੋਭੀ ਸਰੋਂ, ਦੇਸੀ ਸਰੋਂ, ਓਕੇ।
ਦੇਸੀ ਸਰੋਂ।
ਅੱਜ ਤੁਹਾਨੂੰ ਸਾਰਾ ਪ੍ਰੋਸੀਜਰ ਦਿਖਾਉਣਾ ਮੰਮੀ ਦਾ ਕਿ ਮੰਮੀ ਕਿਵੇਂ ਕਿਵੇਂ ਬਣਾ ਰਹੇ ਨੇ। ਬਿਲਕੁਲ ਫਰੈਸ਼ ਸਾਗ ਆ, ਅਸੀਂ ਕੱਲ ਸਬਜ਼ੀ ਮੰਡੀ ਤੋਂ ਲੈ ਕੇ ਆਏ ਸੀ। ਆ ਹੈਗੀ ਪਾਲਕ, ਇੱਧਰ ਪਈ ਆ ਇਹ, ਤੇ ਇੱਧਰ ਦੀਦੀ ਮੇਥੇ ਸਾਫ਼ ਕਰਨ ਲੱਗੇ ਹੋਏ ਨੇ। ਬਿਲਕੁਲ ਇਹ ਵੀ ਫਰੈਸ਼ ਨੇ। ਸਾਗ ਇਸ ਵਾਰ ਹੁਣ ਸਰਦੀਆਂ 'ਚ ਬਹੁਤ ਸੋਹਣਾ ਆ ਗਿਆ। ਸ਼ਮਦੀ, ਜਲਦੀ ਜਲਦੀ ਕਰ ਦੋ। ਮੈਂ ਠੀਕ ਆ।
ਹਾਂਜੀ, ਜੋ ਆ ਗਿਆ। ਤੁਹਾਡੇ ਅਸਿਸਟੈਂਟ ਹਾਂ ਅਸੀਂ।
ਨਹੀਂ ਨਹੀਂ, ਇਹਦੇ ਵਿੱਚ ਨਹੀਂ ਹੈਗੇ। ਇਹ ਚ ਆਪਾਂ ਸਾਰੇ ਮੰਮੀ ਦੇ ਹਾਂ, ਮੰਮੀ ਦੇ ਅਸਿਸਟੈਂਟ ਆ ਆਪਾਂ।
ਨਹੀਂ, ਮੰਮਾ ਦੇ ਆ,
ਨਾਲ ਮੈਂ ਤੁਹਾਨੂੰ ਆ ਵੀ ਦਿਖਾ ਦਿੰਦੀ ਹੁੰਦੀ ਆ, ਇਹ ਵੀ ਦੇਖ ਲਿਆ ਕਰੋ। ਇੱਧਰ ਮੇਥੇ ਸਾਫ਼ ਹੋ ਰਹੇ ਨੇ ਨਾਲ ਦੀ ਨਾਲ, ਤੇ ਨਾਲ ਨਾਲ ਗਾਰਡਨ ਦਾ ਵਿਊ ਦੇਖ ਲਓ। ਵੈਰੀ ਨਾਈਸ। ਅੱਜ ਮੌਸਮ ਵੀ ਕਲੀਅਰ ਆ, ਪੂਰੀ ਵਧੀਆ ਧੁੱਪ ਨਿਕਲੀ ਹੋਈ ਆ। ਮੰਮੀ ਪੂਰੇ ਪਿਆਰ ਨਾਲ, ਸ਼ਿੱਦਤ ਨਾਲ ਲੱਗੇ ਹੋਏ ਨੇ ਸਾਗ ਬਣਾਉਣ। ਅੱਜ ਮੀਤੂ ਵੀ ਆ ਗਈ।
ਪਰ ਰਹਿ ਸਕਦੀ ਹੋਈ ਨਹੀਂ ਸੀ, ਰਹਿਣ ਨੂੰ ਜਿਹੜੇ ਸਾਡੇ ਤਾਂ ਰਹਿਣ ਨੂੰ।
ਮੰਮੀ ਸਾਗ ਬਣਾ ਰਹੇ ਨੇ ਤੇ ਮੀਤੂ ਵੀ ਆ ਗਈ।
ਗਾਹ ਤਾਂ ਪਿਆ ਰਹਿੰਦਾ।
ਜਸਟ ਹੁਣੀ ਆਈ ਆ, ਅਸੀਂ ਬਾਹਰੋਂ ਲੈ ਕੇ ਆਏ ਉਹਨੂੰ ਸਵਾਗਤ ਕਰਕੇ ਪੂਰਾ।
ਮੇਰੀ ਫਰੈਂਡ ਨੇ ਕੋਈ ਰੀਲ ਭੇਜੀ ਸੀਗੀ ਉਹਦੀ।
ਦੇਖੋ, ਮੀਤੂ ਜੀ ਆ ਚੁੱਕੇ ਨੇ ਤੇ ਮਹਾਰਾਜ ਦੇਖ ਰਹੇ ਨੇ ਰੀਲਾਂ। ਕਹਿੰਦੀ ਮੇਰੀ ਫਰੈਂਡ ਨੇ ਭੇਜੀ ਸੀ ਰੀਲ, ਔਰ ਉਹ ਵੀ 90s ਦੇ Song ਵਾਲੀ। ਕੀ ਬਾਤ ਹੈ!
ਨਾਮ ਬੋਲਾ ਫਰੈਂਡ ਦਾ? ਰੇਨੂ ਜੀ।
ਆ, ਅੱਛਾ, ਰੇਨੂ ਨੇ। ਹਾਂ, ਰੇਨੂ, ਵੈਸੇ ਰੇਨੂ ਦੀ ਆਵਾਜ਼ ਬਹੁਤ ਸੋਹਣੀ ਆ, ਬਹੁਤ ਸੋਹਣਾ ਗਾਉਂਦੀ ਆ।
ਬਿਊਟੀਫੁਲ, ਬਹੁਤ ਸੁਰੀਲੀ ਹੈ, ਬਹੁਤ ਜ਼ਿਆਦਾ।
ਔਰ ਇਹ ਰੇਂਜ ਵੀ ਬਹੁਤ ਆ, ਇਹ ਨਹੀਂ ਕਿ ਨਾਰਮਲ ਰੇਂਜ, ਬਹੁਤ ਹਾਈ ਰੇਂਜ ਤੇ।
ਰੇਨੂ ਜੀ, ਮਿਸਿੰਗ you. ਆ ਜਾਓ ਕਿਸੇ ਦਿਨ, ਆਪਾਂ ਮਾਹੌਲ ਬਣਾਉਂਦੇ ਆ ਦੁਬਾਰਾ ਤੋਂ।
ਸਹੀ ਗੱਲ ਆ।
ਦੇਖੋ, ਸਾਨੂੰ ਜਗ੍ਹਾ ਖਾਲੀ ਖਾਲੀ ਲੱਗ ਰਹੀ ਹੈ ਨਾ ਤੁਹਾਨੂੰ? ਅੱਜ ਕਿੰਨੇ ਦਿਨਾਂ ਬਾਅਦ ਦਿਖਾਈ ਹੈ ਇਹ, ਕਿਉਂਕਿ ਟੀਵੀ ਨਹੀਂ ਹੈਗਾ। ਟੀਵੀ ਗਿਆ ਹੋਇਆ ਰਿਪੇਅਰ ਲਈ, ਉਹ ਬਿਮਾਰ ਹੋ ਗਿਆ ਸੀਗਾ। ਪਹਿਲਾਂ ਅਸੀਂ ਦੂਸਰੇ ਹਸਪੀਟਲ ਲੈ ਕੇ ਗਏ, ਉੱਥੇ ਉਹਨਾਂ ਨੇ ਕਹਿੰਦੇ ਸਾਨੂੰ ਰੈਫਰ ਕਰਤਾ ਦੂਸਰੇ ਲੁਧਿਆਣੇ, ਇਸ ਕਰਕੇ ਹੁਣ ਉਹ ਲੁਧਿਆਣੇ ਗਿਆ ਹੋਇਆ। ਔਰ ਇਹ ਮਿੱਤੂ ਜੀ ਹਜੇ ਤੱਕ ਟੀਵੀ ਲੈ ਕੇ ਨਹੀਂ ਆਏ, 10 ਦਿਨ ਹੋ ਗਏ ਟੀਵੀ ਖਰਾਬ ਨੂੰ।
10 ਦਿਨ ਨਹੀਂ, ਹਫ਼ਤਾ।
ਅੱਜ ਉਹ ਤੁਹਾਡੇ ਕੋਲ ਆ ਜੀ ਹਫਤਾ, ਅਸੀਂ ਉਸ ਤੋਂ ਪਹਿਲਾਂ ਦੇ ਦਿੱਤੇ ਹੋਏ ਨੇ। ਕਾਫੀ ਦਿਨ ਹੋ ਗਏ, ਠੀਕ ਹੀ ਨਹੀਂ ਹੋ ਰਿਹਾ, ਪੈਨਲ ਦੀ ਪ੍ਰੋਬਲਮ ਸੀ।
ਆਵੇ ਟਾਲ ਤਾਂ ਨਵਾਂ
ਅਸੀਂ ਸਾਰੇ ਹੁਣ ਧੁੱਪ 'ਚ ਬੈਠੇ ਹਾਂ ਥੋੜੀ ਦੇਰ। ਸਾਗ ਤਾਂ ਹੁਣ ਆਰਾਮ ਆਰਾਮ ਨਾਲ ਬਣੂਗਾ, ਰੈਸਟ ਕਰ ਕਰਕੇ।
ਇਲਾਹਾਬਾਦ, ਇਲਾਹਾਬਾਦੀ।
ਹੈ।
ਬਾਹਰ ਕੋਈ ਹੈ? ਉਹ ਮੰਮੀ ਨਾ ਸਾਨੂੰ ਬੋਲ ਕੇ ਚਲੇ ਗਏ, ਕਹਿੰਦੇ ਬਸ ਤੁਸੀਂ ਬੈਠੋ, ਮੈਂ ਸਾਗ ਬਣਾਉਣੀ ਆ ਆਰਾਮ ਨਾਲ। ਮੰਮੀ, ਮੈਂ ਲਸਣ ਵੀ ਛਿੱਲ ਦਿੰਦੀ ਹਾਂ, ਸਾਰਾ ਕੁਝ ਕਰ ਦਿੰਦੀ ਹਾਂ।
ਬਸ ਇੱਥੋਂ ਨੀਚੇ ਵਹੀ
ਦੇਖੋ, ਮੰਮੀ ਅੰਦਰ ਜਾ ਕੇ ਵੀ ਇੰਸਟਰਕਸ਼ਨਸ ਦੇ ਰਹੇ ਨੇ ਮੈਨੂੰ।
ਨੀਚੇ ਉਥੇ ਫਿਰ ਛੇਤੀ ਜਦ ਮਰਜੀ ਬੈਠੋ।
ਮੈਨੂੰ ਵੀ ਦੇਖ ਲਓ, ਮੈਂ ਵੀ ਇੱਥੇ ਹੀ ਆ, ਔਨ ਕੈਮਰਾ ਵੀ ਆ, ਆਫ ਕੈਮਰਾ ਵੀ ਆ। ਇੱਧਰ ਮੰਮੀ ਲੱਗੇ ਹੀ ਹੋਏ ਨੇ ਹਜੇ ਕਰਨ, ਥੋੜਾ ਜਿਹਾ ਰਹਿ ਗਿਆ ਬਸ, ਫਟਾਫਟ ਕੱਟ ਦੇਣਾ ਉਹ ਵੀ। ਆ ਇੱਥੇ ਮੰਮੀ ਨੇ ਲਸਣ ਭਿਉਂ ਕੇ ਰੱਖਿਆ ਹੋਇਆ। ਮੈਂ ਫਟਾਫਟ ਲਸਣ, ਅਦਰਕ ਤੇ ਹਰੀਆਂ ਮਿਰਚਾਂ ਕੱਟ ਕੇ ਉਹਨਾਂ ਨੂੰ ਪੀਸ ਦਿੰਨੀ ਆ। ਲਸਣ ਸਿੰਘ ਆ ਇਹ, ਏਡਾ ਬੜਾ ਲਸਣ। ਸਾਰੇ ਮੰਮੀ ਅੰਦਰ ਲੱਗੇ ਹੋਏ ਨੇ, ਦੀਦੀ ਵੀ ਤੁਹਾਨੂੰ ਮੈਂ ਦਿਖਾਏ ਸੀਗੇ। ਸਾਰੇ ਹੈਲਪ ਕਰਾਂਗੇ ਤਾਂ ਹੀ ਜਲਦੀ ਸਾਗ ਬਣੂਗਾ, ਨਹੀਂ ਤਾਂ ਟਾਈਮ ਬਹੁਤ ਲੱਗ ਜਾਂਦਾ।
ਅੱਛਾ, ਸਾਗ ਬਣ ਗਿਆ, ਫਿਰ ਤੁਸੀਂ ਕੀ ਕਰੋਗੇ?
ਉਹਨੂੰ ਤੜਕਾ ਲਾ ਕੇ ਖਾਵਾਂਗੇ।
ਅੱਛਾ ਅੱਛਾ, ਖਾਣ ਲਈ ਜੀਨੇ ਹੋ।
ਬਸ, ਪੰਜਾਬੀ ਸਾਰੇ ਧਰਤੀ ਤੇ ਖਾਣ ਲਈ ਪੈਦਾ ਹੋਏ ਨੇ।
ਤੇ ਸਾਗ ਮੁਕਾਉਣ ਆਏ ਨੇ।
ਆਹ ਦੇਖੋ, ਇਹਨਾਂ ਦੀ ਸਲਾਹ ਸੁਣ ਲਓ। ਹਾਂਜੀ ਹਾਂਜੀ, ਕੀ ਕਹਿ ਰਹੇ ਸੀ ਤੁਸੀਂ?
ਮੈਂ ਕਿਹਾ ਸਾਗ ਮੁਕਾਉਣ ਆਏ ਆ ਅਸੀਂ ਧਰਤੀ ਦਾ।
ਠੀਕ, ਸਾਗ ਨੇ ਕੀ ਕਰਤਾ ਸੀਗਾ ਮਾੜਾ? ਮੈਨੂੰ ਲੱਗਦਾ ਇਹ ਕਟਹਲ ਦੇ ਪੱਤੇ ਤੋੜ ਤੋੜ ਖਾਈ ਜਾਂਦੇ ਨੇ ਸਾਗ ਦੇ ਨਾਮ ਤੇ।
ਨਾ ਹੋਰ ਕੁਛ।
ਆਹ ਦੇਖੋ,
ਆ ਤਾਂ ਨਹੀਂ ਮੀਤੂ ਰਿਪੀ
ਕਿਸੇ ਬੱਕਰੀ ਦਾ ਖਾਣਾ ਛਿਨ ਕੇ ਲੈ ਕੇ ਆਏ ਨੇ ਸ਼ੰਮੀ ਵੀ।
ਨਾਲ ਤੂੰ ਵੀ ਖਾਣਾ।
ਉਹ ਅੱਛਾ ਅੱਛਾ,
ਤਾਂ ਹੀ ਤਾਂ ਜਾਈ ਆ।
ਹੁਣ ਦੇਖੋ, ਮੀਤੂ ਨੂੰ ਕੋਈ ਗੱਲ ਨਹੀਂ ਹੋਣੀ।
ਦੇਖੋ ਦੇਖੋ ਕਿਵੇਂ ਮੇਰਾ ਮਜ਼ਾਕ ਬਣਾਉਣ ਲੱਗੇ ਹੋਏ ਹੈ ਇਹ ਦੋਨੋਂ।
ਤੇ ਤਾਂ ਹੀ ਆਏ।
ਸਾਰਾ ਪੰਜਾਬ ਹੀ ਖਾਂਦਾ, ਸਾਰਾ ਪੰਜਾਬ, ਪੂਰਾ ਹਿੰਦੁਸਤਾਨ, ਵਰਲਡ 'ਚ ਵੀ ਜਾਂਦਾ ਸਾਗ। ਤੇ ਇੱਥੇ ਹੁਣ ਮੈਂ ਮਸਾਲਾ ਰੈਡੀ ਕਰਨ ਲੱਗੀ ਹਾਂ। ਹਰੀਆਂ ਮਿਰਚਾਂ, ਮਿਰਚਾਂ ਤੁਸੀਂ ਆਪਣੇ ਹਿਸਾਬ ਨਾਲ ਘੱਟ ਵੱਧ ਕਰ ਸਕਦੇ ਹੋ। ਅਦਰਕ, ਲਸਣ ਤੇ ਥੋੜਾ ਜਿਹਾ ਲਸਣ ਮੈਂ ਇਹਦੇ ਵਿੱਚ ਪਾਇਆ ਤੇ ਇਹਨਾਂ ਸਾਰਿਆਂ ਨੂੰ ਹੁਣ ਇਹਦੇ ਵਿੱਚ ਗ੍ਰਾਈਂਡ ਕਰ ਦੇਣਾ। ਦੇਖੋ, ਹਰੀਆਂ ਮਿਰਚਾਂ, ਅਦਰਕ ਤੇ ਲਸਣ ਇਹਦੇ ਵਿੱਚ ਮੈਂ ਪਾਤਾ ਮਿਕਸਰ ਦੇ ਵਿੱਚ ਤੇ ਹੁਣ ਆਪਾਂ ਇਹਨੂੰ ਗ੍ਰਾਈਂਡ ਕਰਦੇ ਹਾਂ। ਦੇਖੋ, ਮਸਾਲਾ ਰੈਡੀ ਹੋ ਗਿਆ ਤੇ ਉਧਰ ਜਪਨੂਰ ਵੀ ਆ ਗਈ ਸਕੂਲ ਤੋਂ, ਜਪਨੂਰ ਵੀ ਆ ਗਈ ਸਕੂਲ ਤੋਂ। ਮੀਤੂ ਲੈ ਕੇ ਆਈ ਇਹਨੂੰ ਹੁਣੀ। ਸਾਗ ਬਣ ਰਿਹਾ।
ਓ ਵਾਓ।
ਯੈਸ।
ਹੁਣ ਸਾਗ ਧੋਣ ਲੱਗੇ ਆ। ਸਾਗ ਧੋ ਕੇ ਉਸ ਤੋਂ ਬਾਅਦ ਆਪਾਂ ਕੁੱਕਰ 'ਚ ਬਣਾਵਾਂਗੇ। ਸਾਗ ਧੋ ਲਿਆ। ਹੁਣ ਸਭ ਤੋਂ ਪਹਿਲਾਂ ਇਹ ਇੱਕ ਗਲਾਸ ਪਾਣੀ ਪਾਇਆ, ਉਹਨੂੰ ਗਰਮ ਕੀਤਾ ਤਾਂ ਕਿ ਸਾਗ ਥੱਲੇ ਨਾ ਲੱਗ ਜਾਵੇ, ਤੇ ਉਹਦੇ ਵਿੱਚ ਆਪਾਂ ਹੁਣ ਕੱਟਿਆ ਹੋਇਆ ਸਾਗ ਪਾ ਦੇਣਾ। ਹਜੇ ਇਹਦੇ ਵਿੱਚ ਪਾਲਕ ਤੇ ਜਿਹੜੇ ਮੇਥੇ ਨੇ ਉਹ ਬਾਅਦ ਵਿੱਚ ਪਾਵਾਂਗੇ, ਹਜੇ ਸਿਰਫ ਸਰੋਂ ਪਾਈ ਆ।
ਨਹੀਂ, ਮੇਥੀ।
ਆ ਜਿਹੜਾ ਮਸਾਲਾ ਰੈਡੀ ਕੀਤਾ ਸੀਗਾ ਆਪਾਂ, ਹਰੀਆਂ ਮਿਰਚਾਂ, ਅਦਰਕ ਤੇ ਲਸਣ, ਇਹ ਸਾਰਾ ਵਿੱਚ ਪਾ ਦੇਣਾ। ਆ ਦੇਖੋ, ਸਾਗ ਥੱਲੇ ਤੱਕ ਹੋ ਗਿਆ। ਘੋਟਣਾ ਐਕਚੁਅਲੀ ਲੱਭਿਆ ਨਹੀਂ, ਮੈਂ ਸੋਟਾ ਪਾ ਲਿਆ ਵਿੱਚ। ਇਹਦੇ ਵਿੱਚ ਹੁਣ 2 ਚਮਚ, 2 ਤਾਂ ਪੈ ਹੀ ਜਾਣਗੇ, 2.5 ਪਾ ਦਿੰਦੇ ਆ। ਨੂਣ ਦੇ ਪਾਤੇ। ਘੱਟ ਤੋਂ ਘੱਟ 2 ਘੰਟੇ ਹੋ ਗਏ ਮੰਮੀ ਨੂੰ ਸਾਗ ਕੱਟਦੇ ਨੂੰ, ਕਿਉਂਕਿ ਸਾਫ਼ ਵੀ ਕਰਨਾ ਹੁੰਦਾ ਵਿੱਚ, ਨਾਲ ਛਿੱਲਣਾ ਵੀ ਹੁੰਦਾ। ਥੱਕ ਗਏ ਮੰਮੀ? ਪਰ ਅੱਜ ਸਵਾਦ ਬਹੁਤ ਆਉਣਾ ਸਾਗ ਖਾਣ ਦਾ। ਮੰਮੀ ਦੇ ਹੱਥ ਦਾ ਸਾਗ, ਅਸੀਂ ਤਾਂ ਤਰਸ ਗਏ ਸੀ ਖਾਣ ਨੂੰ। 2 ਸਾਲ, 2 ਸਾਲ ਬਹੁਤ ਵੱਡੀ ਵੇਟ ਹੁੰਦੀ ਆ। ਹੁਣ ਸਾਗ ਨੂੰ ਸੀਟੀ ਲਾ ਦਿੱਤੀ। ਥੱਕ ਗਏ ਅੱਜ ਤਾਂ ਸਵੇਰ ਦੇ ਲੱਗੇ, ਹੁਣ ਸ਼ਾਮ ਦੇ 4:30 ਹੋ ਗਏ, ਦੁਪਹਿਰ ਦੇ ਮੀਨਸ 12 ਵਜੇ ਦੇ ਲੱਗੇ ਹੋਏ ਆ, ਕਿਉਂਕਿ ਉਹਨੂੰ ਧੋ ਕੇ ਸਾਰਾ ਕੁਝ ਕਰਕੇ ਵੀ। ਤੇ ਗੈਸ ਫੁੱਲ ਕਰਤੀ ਆ ਫਿਲਹਾਲ, ਥੋੜੀ ਦੇਰ ਤੱਕ ਮੰਮਾ ਫਿਰ ਇਹਨੂੰ ਸਲੋ ਕਰ ਦੇਣਗੇ। ਸਾਗ ਹੁਣ ਰੱਖਤਾ ਗੈਸ ਤੇ, ਸੀਟੀ ਵੀ ਲਾਤੀ ਆ, ਤੇ ਮੰਮੀ ਵੀ ਅੱਜ ਬਹੁਤ ਥੱਕ ਗਏ। ਕਿਵੇਂ ਲੱਗਿਆ ਮੰਮੀ ਫਿਰ ਮਿਹਨਤ ਕਰਕੇ?
ਤੇਰੀ ਵੀ ਨਾਲੇ ਆ ਮਿਹਨਤ।
ਨਹੀਂ, ਮੇਰੀ ਵੀ ਆ, ਸ਼ਮੀਤ ਦੀ ਵੀ ਆ, ਜਪਨੀਤ ਦੀ ਵੀ ਆ, ਪਰ ਫਿਰ ਆਇਆ ਨਾ ਜ਼ਿਆਦਾ ਮਿਹਨਤ ਤੁਹਾਡੀ ਆ, ਕੱਟਣ ਨੂੰ ਛਿੱਲਣ ਨੂੰ ਸਾਰਾ ਬਹੁਤ ਟਾਈਮ ਲੱਗਦਾ ਉਹਨੂੰ, ਤੇ ਬਹੁਤ ਮਿਹਨਤ ਕੀਤੀ ਮੰਮੀ ਨੇ। ਹੁਣ ਬਸ ਇੱਥੇ ਸੀਟੀ ਲਾਤੀ, ਇਹਨੂੰ ਘੱਟ ਤੋਂ ਘੱਟ 1 ਘੰਟਾ ਰੱਖਣਾ। ਘੰਟਾ ਰੱਖਣਾ ਵੀ?
ਹੂੰ।
ਹਾਂ, ਬਸ 1 ਘੰਟਾ ਰੱਖ ਕੇ ਉਸ ਤੋਂ ਬਾਅਦ ਫਿਰ ਇਹਦੇ ਵਿੱਚ ਆਲਣ ਪਾਵਾਂਗੇ। ਸਾਗ ਹੁਣ ਹੋ ਗਿਆ ਘੱਟ ਤੋਂ ਘੱਟ 1.5 ਘੰਟੇ ਬਾਅਦ, ਤੇ ਹੁਣ ਇੱਧਰ ਅਸੀਂ ਇਹਨੂੰ ਆਲਣ ਪਾਉਣ ਲੱਗੇ ਆ। ਆਲਣ ਮੀਨਸ ਮੱਕੀ ਦਾ ਆਟਾ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਲਈ ਆ ਆਲਣ।
ਰੱਖ ਲਿਆ।
ਦੇਖੋ, ਹੁਣ ਇਹ 'ਚ ਆਲਣ ਪਾਵਾਂਗੇ। ਸਵਿਚ ਔਨ ਕਰਿਓ,
ਥੋੜੀ।
ਬੰਦ ਕਰਿਓ। ਪਹਿਲਾਂ ਇਹਨੂੰ ਥੋੜਾ ਥੋੜਾ ਘੋਟਣਾ, ਕਿਉਂਕਿ ਇਹ 'ਚ ਮੱਕੀ ਦਾ ਆਟਾ ਵੀ ਪਾਉਣਾ। ਅੱਜ ਤੁਹਾਨੂੰ ਇੱਕ ਨਾ ਸੌਖਾ ਤਰੀਕਾ ਦੱਸਾਂਗੇ ਆਲਣ ਪਾਉਣ ਦਾ, ਕਿਉਂਕਿ ਆਪਾਂ ਸਿੱਧਾ ਹੀ ਇਹਦੇ ਵਿੱਚ ਜਦੋਂ ਪਾ ਦਿੰਦੇ ਆ ਨਾ ਮੱਕੀ ਦਾ ਆਟਾ, ਫਿਰ ਉਹ ਗੱਠਾਂ ਪੈ ਜਾਂਦੀਆਂ ਨੇ। ਕਈ ਵਾਰ ਨਹੀਂ ਛੇਤੀ ਛੇਤੀ ਘੋਟਿਆ ਜਾਂਦਾ ਤਾਂ ਗੱਠਾਂ ਪੈ ਜਾਂਦੀਆਂ ਨੇ। ਇਹਦਾ ਇੱਕ ਨਵਾਂ ਤਰੀਕਾ, ਦੇਖੋ, ਗਰਮ ਪਾਣੀ ਲਿਆ, ਮੱਕੀ ਦੇ ਆਟੇ 'ਚ ਪਾਇਆ ਤੇ ਉਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਕੇ, ਤਾਂ ਕਿ ਉਹ 'ਚ ਕੋਈ ਗੱਠਾਂ ਨਾ ਪੈਣ।
ਹਿਲਾ ਤਾਂ ਦਵਾਂ ਥੱਲੇ।
ਗਰਮ ਪਾਣੀ 'ਚ ਨਾ ਮੱਕੀ ਦਾ ਆਟਾ ਪਾ ਕੇ ਉਹਨੂੰ ਪ੍ਰੋਪਰ ਉਹਨੂੰ ਹਿਲਾ ਕੇ ਫਿਰ ਆਪਾਂ ਆਲਣ ਇਹਦੇ ਵਿੱਚ ਪਾਵਾਂਗੇ ਸਿੱਧਾ। ਆ ਵੀ ਪਾਣੀ ਹੋਰ ਪਾ ਲਓ। ਆ ਪਾ ਦਿਓ, ਸਾਰਾ ਪਾਣੀ ਪਾ ਦਿਓ। ਹਾਂ, ਲਿਆਓ, ਮੈਂ ਹੁਣ ਇਹਦੇ ਨਾਲ ਕਰਦੀ ਹਾਂ।
ਕੰਡੇ ਥੱਲੇ ਰਹਿ।
ਇਹਦੇ ਨਾਲ ਕਰ ਦੇਣਾ ਨਾ ਮੈਂ, ਹੋ ਜਾਣਾ, ਛੱਡੋ। ਹਾਂ, ਕੱਢ ਦਿੰਦੀ ਹਾਂ ਇਹਦੇ ਨਾਲ।
ਇਹਦੇ ਚ।
ਆਹ ਦੇਖੋ।
ਇਹਦਾ ਤਾਂ ਕੋਈ ਚੱਕਰ ਨਹੀਂ।
ਆ ਦੇਖਿਓ, ਮੱਕੀ ਦੇ ਆਟੇ ਦੀ ਲੱਸੀ ਬਣਾ ਦੇਣੀ ਆ ਪਾਣੀ 'ਚ ਪਾ ਕੇ। ਫਿਰ ਇਹਨੂੰ ਆਪਾਂ ਸਿੱਧਾ ਇਹਦੇ ਵਿੱਚ ਪਾਵਾਂਗੇ। ਆ ਦੇਖੋ, ਨਾਲ ਨਾਲ ਪਾਈ ਜਾਵਾਂਗੇ, ਨਾਲ ਨਾਲ ਉਹਨੂੰ ਗ੍ਰਾਈਂਡ ਕਰੀ ਜਾਵਾਂਗੇ। ਇਹਦੇ ਨਾਲ ਐਵੇਂ ਕਰਨ ਨਾਲ ਨਾ ਗੱਠਾਂ ਨਹੀਂ ਪੈਂਦੀ ਹੈਗੀਆਂ ਆਟੇ 'ਚ। ਆ ਦੇਖੋ, ਵਧੀਆ ਘੁੱਟ। ਇਹਨੂੰ ਲਗਾਤਾਰ ਨਹੀਂ ਚਲਾਉਣਾ, ਨਹੀਂ ਤਾਂ ਫਿਰ ਮਹਿੰਦੀ ਵਰਗਾ ਬਣ ਜਾਊਗਾ। ਬਸ ਹਿਲਾਉਂਦੇ ਰਹਿਣਾ ਤੇ ਇਹਨੂੰ ਚਲਾਉਂਦੇ ਰਹਿਣਾ ਵਿੱਚ ਵਿੱਚ। 2 ਮਿੰਟ ਬੰਦ ਹੀ ਕਰ ਦਿੰਦੀ ਮੰਮੀ। ਉਹ ਸਾਗ ਦੇਖੋ, ਇੱਕ ਵੀ ਉਹ ਨਹੀਂ ਹੈਗੀ, ਮੱਕੀ ਦੀ ਕੋਈ ਗੰਢ ਵਿੱਚ ਨਹੀਂ ਪਈ ਹੈਗੀ ਔਰ ਪ੍ਰੋਪਰ ਘੋਟਿਆ ਗਿਆ ਇਹ। ਹਜੇ ਇਹ 'ਚ ਥੋੜ੍ਹਾ ਜਿਹਾ ਗਰਮ ਪਾਣੀ ਹੋਰ ਪਾਵਾਂਗੇ, ਕਿਉਂਕਿ ਇਹਨੂੰ ਹਜੇ ਗੈਸ ਤੇ ਦੁਬਾਰਾ ਵੀ ਪਕਾਉਣਾ। ਇਹ ਮੈਂ ਹੁਣ ਇਦਾਂ ਘੋਟਣ ਲੱਗੀ ਆ। ਐਕਚੁਅਲੀ ਪਹਿਲਾਂ ਮੰਮੀ ਤੇ ਪਾਪਾ ਹੀ ਬਣਾਉਂਦੇ ਹੁੰਦੇ ਸੀਗੇ ਸਾਗ, ਤੇ ਮੰਮੀ ਸਾਰਾ ਕੱਟ ਦਿੰਦੇ ਸੀ, ਪਾਪਾ ਘੋਟ ਦਿੰਦੇ ਹੁੰਦੇ ਸੀਗੇ। ਸਾਡੇ ਮੰਮੀ ਉਹਨਾਂ ਨੇ ਸਾਨੂੰ ਸਾਗ ਬਹੁਤ ਖਿਲਾਇਆ। ਉਹ ਦੇਖਿਓ ਉਧਰ। ਆਰਮੀ 'ਚ ਨਾ ਵੱਡਾ ਕੁੱਕਰ ਭਰ ਕੇ ਮੰਮੀ ਬਣਾਉਂਦੇ ਹੁੰਦੇ ਸੀਗੇ, ਫਿਰ ਉੱਥੇ ਹਾਂ, ਸਾਰਿਆਂ ਨੂੰ ਵੰਡ ਦਿੰਦੇ ਸੀ, ਕਿਉਂਕਿ ਉੱਥੇ ਕਿਸੇ ਨੂੰ ਸਾਗ ਆਉਂਦਾ ਨਹੀਂ ਸੀ ਆਰਮੀ ਵਾਲਿਆਂ ਨੂੰ।
ਸਾਰਿਆਂ ਨੂੰ ਵੰਡਦੇ ਹੁੰਦੇ ਸੀ।
ਸੋ ਮੋਸਟਲੀ ਹਿੰਦੂ ਫੈਮਲੀਜ਼ ਸੀਗੀਆਂ ਜਾਂ ਅਲੱਗ-ਅਲੱਗ।
ਮੰਮੀ ਦਾ ਬਣਾਇਆ ਹੋਇਆ ਬਹੁਤ ਜ਼ਿਆਦਾ ਵਧੀਆ ਲੱਗਦਾ।
ਅਲੱਗ-ਅਲੱਗ ਸਟੇਟ ਦੇ ਸੀਗੇ ਸਾਰੇ ਉੱਥੇ, ਤੇ ਕਿਸੇ ਨੂੰ ਵੀ ਸਾਗ ਉੱਥੇ ਪ੍ਰੋਪਰ ਆਉਂਦਾ ਨਹੀਂ ਸੀਗਾ। ਪੂਰਾ ਪੰਜਾਬੀ ਸਟਾਈਲ 'ਚ ਸਾਗ ਮੰਮੀ ਨੂੰ ਆਉਂਦਾ ਸੀਗਾ ਬਸ। ਔਰ ਬਹੁਤ ਵੰਡਿਆ ਮੰਮੀ ਨੇ। ਦੇਖੋ, ਇਹਨੂੰ ਹੁਣ ਦੁਬਾਰਾ ਗੈਸ ਤੇ ਰੱਖਿਆ ਹੋਇਆ ਆਲਣ ਪਾਉਣ ਤੋਂ ਬਾਅਦ।
ਗਰਮ ਬਹੁਤ ਆ। ਦੇਖੋ ਹੁਣ ਸਾਗ ਬਣ ਕੇ ਰੈਡੀ ਆ, ਤੜਕਾ ਵੀ ਲੱਗ ਗਿਆ ਤੇ ਬਸ ਹੁਣ ਰੋਟੀਆਂ ਬਣਾਉਣੀਆਂ ਰਹਿ ਗਈਆਂ। ਦੇਖਦੇ ਆ ਕਿਹਨੇ ਕਣਕ ਦੀ ਖਾਣੀ ਆ, ਕਿਹਨੇ ਮੱਕੀ ਦੀ। ਕਾਫੀ ਘੰਟੇ ਹੋ ਗਏ ਲੱਗਿਆਂ ਨੂੰ ਸਾਨੂੰ। ਮੰਮੀ ਬਹੁਤ ਜ਼ਿਆਦਾ ਥੱਕ ਗਏ, ਹੁਣ ਮੰਮੀ ਰੈਸਟ ਕਰਨ ਲੱਗੇ ਨੇ। ਦੇਖੋ ਤੜਕਾ ਕਿੰਨਾ ਵਧੀਆ ਲੱਗਿਆ। ਹੁਣ ਅਸੀਂ ਖਾਵਾਂਗੇ।
ਉਹ ਜਾਂ
ਦੇਖੋ ਮੰਮੀ ਦੇ ਹੱਥ ਦੀ ਰੋਟੀ, ਪਿਓਰ ਮੱਕੀ ਦੀ। ਮੰਮੀ ਇੰਨੀ ਸੋਹਣੀ ਰੋਟੀ ਬਣਾਉਂਦੇ ਆ ਨਾ। ਹੁਣ ਮੈਂ ਤੁਹਾਨੂੰ ਆਹ ਪੇੜਾ ਦਿਖਾਉਂਗੀ, ਮੰਮੀ ਕਿਵੇਂ ਪੇੜਾ ਕੱਢਦੇ ਨੇ ਤੇ ਕਿਵੇਂ ਪ੍ਰੋਪਰ ਮੱਕੀ ਦੀ ਰੋਟੀ ਬਣਾਉਂਦੇ ਨੇ।
ਉੱਧਰ ਨੂੰ ਵੀ ਹੈ ਰੋਟੀ।
ਆਹ ਦੇਖੋ ਮੰਮੀ ਕਿੰਨੀ ਵਧੀਆ ਰੋਟੀ ਬਣਾਉਂਦੇ ਆ, ਪਰਫੈਕਟ। ਮੰਮੀ ਦਾ ਤਰੀਕਾ ਦੇਖੋ ਰੋਟੀ ਬਣਾਉਣ ਦਾ, ਐਂ ਲੱਗਦਾ ਹੁੰਦਾ ਜਿਵੇਂ ਕਣਕ ਦਾ ਆਟਾ ਹੁੰਦਾ, ਇੰਨਾ ਪੋਲਾ, ਇੰਨਾ ਸੌਫਟ। ਮੰਮੀ ਇੱਧਰ ਦੇਖ ਕੇ ਬਣਾਇਓ। ਆਹ ਹੁਣ ਦੇਖਣ 'ਚ ਲੱਗ ਰਿਹਾ ਕਿਸੇ ਨੂੰ ਕਿ ਇਹ ਕਣਕ ਦੀ ਰੋਟੀ ਆ ਜਾਂ ਮੱਕੀ ਦੀ ਆ? ਦੇਖੋ ਕਿੰਨਾ ਪਰਫੈਕਟ, ਕਿਤੋਂ ਵੀ ਨਹੀਂ ਟੁੱਟਦੀ, ਬਿਲਕੁਲ ਗੋਲ ਰੋਟੀ। ਇਹ ਹੁੰਦੀ ਆ ਪਰਫੈਕਸ਼ਨ। ਵਾਓ। ਮੈਂ ਵੀ ਪਿਓਰ ਮੱਕੀ ਦੀ ਰੋਟੀ ਨਹੀਂ ਬਣਾ ਸਕਦੀ ਹੈਗੀ ਜਿਵੇਂ ਮੰਮੀ ਬਣਾ ਲੈਂਦੇ ਨੇ। ਮੇਰੇ ਤੋਂ ਆਟਾ ਟੁੱਟ ਜਾਂਦਾ ਹਮੇਸ਼ਾ। ਮਿੱਸੀ ਰੋਟੀ ਮੈਂ ਬਣਾ ਲੈਂਦੀ ਹਾਂ ਕਣਕ ਤੇ ਮੱਕੀ ਦੀ ਮਿਕਸ, ਪਰ ਜਿਹੜੀ ਪਿਓਰ ਮੱਕੀ ਹੁੰਦੀ ਆ ਉਹ ਮੇਰੇ ਤੋਂ ਬਣਦੀ ਨਹੀਂ।
ਲੈ।
ਮੈਂ ਟਰਾਈ ਵੀ ਕੀਤਾ, ਬਣਾ ਲੂੰਗੀ, ਪਰ ਮੇਰੇ ਤੋਂ ਛੋਟੀਆਂ ਛੋਟੀਆਂ ਇੰਨੀਆਂ ਇੰਨੀਆਂ ਕੁ ਟਿੱਕੀਆਂ ਜਿਹੀਆਂ ਬਣ ਜਾਂਦੀਆਂ ਨੇ। ਦੇਖੋ ਮੰਮੀ ਦੀ ਮੱਕੀ ਦੀ ਰੋਟੀ ਫੁੱਲ ਵੀ ਗਈ।
ਅੱਛਾ।
ਇੱਧਰ ਚਾਹ ਵੀ ਉੱਬਲ ਗਈ। ਫਾਈਨਲੀ ਸਾਗ ਵੀ ਬਣ ਕੇ ਰੈਡੀ ਆ, ਪਲੇਟ ਵੀ ਤਿਆਰ ਆ ਤੇ ਹੁਣ ਮੰਮਾ ਨੂੰ ਵੀ ਦਿੰਨੇ ਆ ਤੇ ਮੀਤੂ ਨੂੰ ਵੀ ਦਿੰਨੇ ਆ। ਫਿਰ ਸਾਰੇ ਜਾਣੇ ਅਸੀਂ ਖਾਵਾਂਗੇ ਤੇ ਤੁਹਾਨੂੰ ਦੱਸਾਂਗੇ ਟੇਸਟ ਕਿਵੇਂ ਆ। 2 ਸਾਲ ਬਾਅਦ ਸਾਗ ਖਾਦਾ। ਸਭ ਤੋਂ ਪਹਿਲਾਂ ਦਿੰਨੇ ਆ ਮੰਮੀ ਨੂੰ। ਮੰਮੀ, ਕਿਵੇਂ ਲੱਗਿਆ? ਹੁਣ ਤੁਸੀਂ ਆਪ ਹੀ ਪਹਿਲਾਂ ਟੇਸਟ ਕਰਕੇ ਦੇਖੋ, ਇੰਨੀ ਮਿਹਨਤ ਕੀਤੀ ਆ ਤੁਸੀਂ।
ਨਹੀਂ, ਹੁਣ ਤਾਂ ਰਿੱਪੀ ਨੇ ਵੀ ਨਾਲ ਹੀ ਮਿਹਨਤ ਕਰੀ ਆ ਸਾਰੀ।
ਨਹੀਂ, ਆਪਾਂ ਸਾਰਿਆਂ ਨੇ ਰਲ ਮਿਲ ਕੇ ਕੀਤਾ, ਕਿਉਂਕਿ ਨਾ ਫਿਰ ਇੱਕ ਜਾਣੇ ਦੀ ਤਾਂ ਫਿਰ ਬਸ ਹੋ ਜਾਂਦੀ ਆ।
ਇਹਨੇ
ਨੀਤੂ, ਕਿਵੇਂ ਲੱਗਿਆ ਬਈ?
Too good.
Too good.
Too good.
Wow.
Rippy ਅੱਗ ਕਿਉਂ ਕਿ ਹੋਰ।
ਹਾਂਜੀ ਸ਼ੰਮੀ ਦੀ, ਤੁਹਾਡਾ ਰਿਵਿਊ?
ਬਹੁਤ ਜ਼ਿਆਦਾ ਔਸਮ ਟੇਸਟ ਜਿਹਨੂੰ ਕਹੀਏ। ਮਮਾ, Thank you, ਤੇਰਾ ਵੀ thank you.
ਮਜ਼ਾ।
ਬਹੁਤ ਜ਼ਿਆਦਾ ਸਵਾਦ ਆ ਔਰ ਸੇਮ ਹੁੰਦਾ ਆਪਣਾ ਹਰੇਕ ਵਾਰ।
ਮਿਹਨਤ, ਹਾਂ, ਇਹਦੇ ਤੇ ਜਿੰਨੀ ਮਿਹਨਤ ਲੱਗਦੀ ਆ ਨਾ, ਇਹ ਸਵਾਦ ਵੀ ਫਿਰ ਓਨਾ ਹੀ ਲੱਗਦਾ ਹੈ।
ਨਹੀਂ, ਅੱਜ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਿਹਨਤ ਕੀਤੀ ਮਮਾ ਨੇ ਤਾਂ ਬਹੁਤ ਜ਼ਿਆਦਾ, ਤੂੰ ਵੀ ਬਹੁਤ ਸਵਾਦ ਸੀ।
ਤੁਸੀਂ ਵੀ ਤਾਂ, ਤੁਸੀਂ ਤੇ ਜਪਨੀਤ ਨੇ ਮੇਥੇ ਸਾਫ਼ ਕਰਕੇ ਦੇਤੇ।
ਉਸ ਤਾਂ ਚੱਲ ਦੋਨੇ।
ਰਿੱਪੀ ਨੇ ਮਸਾਲਾ ਤਿਆਰ ਕੀਤਾ।
ਹਾਂ, ਤੜਕਾ ਤੁੜਕਾ ਲਾਤਾ ਫਿਰ।
ਟੇਸਟ ਬਹੁਤ ਜ਼ਿਆਦਾ ਵਧੀਆ, ਤੜਕਾ ਵੀ ਬਹੁਤ ਸੋਹਣਾ ਲੱਗਿਆ ਹੋਇਆ।
ਹਾਂਜੀ, ਤਾਂ ਇਹ ਨੇ ਦੋਨੋਂ ਉਹ ਸ਼ਖਸ ਜਿਨ੍ਹਾਂ ਨੇ ਸਾਨੂੰ ਬਹੁਤ ਜ਼ਿਆਦਾ ਟੇਸਟੀ ਸਾਗ ਖਿਲਾਇਆ। ਮੋਮ ਤਾਂ ਵੈਸੇ ਹੀ ਬਹੁਤ ਜ਼ਿਆਦਾ ਮਿਹਨਤ ਕਰਦੇ ਨੇ, ਵੈਸੇ ਵੀ ਪਤਾ ਹੀ ਹੈ ਸਾਰਿਆਂ ਨੂੰ। ਤੇ ਦੀਦੀ ਨਾਲ ਲੱਗੇ ਹੋਏ ਸੀਗੇ, ਦੀਦੀ ਨੇ ਹੁਣ ਸਾਰਿਆਂ ਨੂੰ ਖਿਲਾ ਪਿਲਾ ਦਿੱਤਾ ਤੇ ਹੁਣ ਆਪ ਖਾਣ ਲੱਗੇ ਨੇ। ਹਾਂਜੀ, ਕਿੱਦਾਂ ਲੱਗਿਆ?
ਨੋ ਵਰਡਸ, ਵਰਡਸ ਹੀ ਖਤਮ ਹੋ ਗਏ। ਮੰਮੀ ਨੇ ਇੰਨਾ ਜ਼ਿਆਦਾ ਸਵਾਦ ਸਾਗ ਬਣਾਇਆ ਨਾ।
ਐਕਚੁਅਲੀ ਪਤਾ ਕੀ ਹੈ, ਸਾਰੇ ਅੱਜ ਤਾਂ ਜ਼ਿਆਦਾ ਖੁਸ਼ ਹੈ ਕਿਉਂਕਿ ਮੋਮ ਦੇ ਆਉਣ ਤੋਂ ਬਾਅਦ ਇਹ ਪਹਿਲੀ ਵਾਰ ਬਣਿਆ ਸਾਗ।
ਜਦੋਂ ਦੇ ਮੰਮੀ ਗਏ ਨੇ ਕੈਨੇਡਾ, ਅਸੀਂ ਇੱਕ ਵਾਰ ਬਣਾਇਆ ਸੀਗਾ।
ਮੋਮ ਬਾਹਰ ਚਲੇ ਗਏ ਸੀ, ਉਸ ਤੋਂ ਬਾਅਦ ਦੀਦੀ ਉਹਨਾਂ ਨੇ ਉਹ ਵੀ ਮੋਮ ਦੀ ਹੈਲਪ ਨਾਲ ਬਣਾਇਆ ਸੀਗਾ।
ਨਹੀਂ, ਇਹਨੇ
ਹਾਂ, ਵੀਡੀਓ ਕਾਲ ਤੇ
ਤੇ
ਰਿਪੀ ਨੇ ਵੀ ਬਹੁਤ ਹੈਲਪ ਕੀਤੀ ਹੈ।
ਉਹ ਕੀ ਬਾਤ ਹੈ।
ਹੈਲਪ ਕਰਨਾ ਬਣਦਾ ਸੀਗਾ ਕਿਉਂਕਿ ਇਹ ਚ ਮਿਹਨਤ ਬਹੁਤ ਲੱਗਦੀ ਆ।
ਅੱਛਾ, ਹੁਣ ਤੁਸੀਂ ਚਲੋ, ਹੁਣ ਤੁਸੀਂ ਇੰਜੋਏ ਕਰੋ ਆਪਣੀ ਮੀਲ।
ਓਕੇ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you so much. Thank you mama.
Bye bye, take care.
Bye.
Bye.